ਵੀ ਨਹੀਂ ਵੀ ਕਿੱਥੇ ਦਾ ਕਹਿ ਉਹਨਾਂ ਨੇ ਸਾਰੇ ਕਿਹਾ ਏ ਵੀ ਮੈਂ ਕਿਰਾਏ ਤੇ ਕੋਠੀ ਲੈ ਰਿਹਾ। ਹੁਣ ਕਿਰਾਏ ਤੇ ਕੋਠੀ ਪਤਾ ਨਹੀਂ ਕੋਈ ਮਹੀਨੇ ਲਈ ਦਊਗਾ ਜਾਂ ਪੰਦਰਾਂ ਦਿਨਾਂ ਲਈ ਦਊਗਾ, ਤੀਹ ਤਰੀਕ ਤੋਂ ਬਾਅਦ ਮੁੜ ਜਾਣਗੇ।
ਪ੍ਰਤਾਪ ਸਿੰਘ ਬਾਜਵਾ ਜੀ ਦਾ ਵੀ ਕਹਿਣਾ ਵੀ ਕਿਰਾਏ ਤੇ ਕੋਠੀ ਲੈਣੀ ਹੈ।
ਆ ਉਹ ਉਹ ਵੀ ਕਹਿੰਦੇ ਲੈਣਾ।
ਕਿਵੇਂ
ਦੇਖੋ ਸਹੀ ਵੀ ਇਹਨਾਂ ਨੂੰ ਬਿੱਟੂ, ਇਹਨਾਂ ਨੂੰ ਕਿੰਨਾ ਕਿੰਨਾ ਇਹਨਾਂ ਦੇ ਲਈ ਖੌਫ ਆ ਬਿੱਟੂ ਦਾ ਕੱਲਾ ਨਾਂ, ਤੇ ਕਿੰਨਾ ਇਹ ਇਹ ਕਿੱਦਾਂ ਮੇਰੇ ਤੋਂ ਘਬਰਾਉਂਦੇ ਆ, ਕਿੰਨਾ ਮੇਰੇ ਤੋਂ ਡਰਦੇ ਆ।
ਜੀ?
ਰਵਨੀਤ ਸਿੰਘ ਬਿੱਟੂ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਐਡੇ ਐਡੇ ਲੀਡਰ ਨੇ ਇਹ। ਇਹਨਾਂ ਨੂੰ ਜਿੰਨਾ ਜਿੰਨਾ ਇਹੋ ਜਿਹੀਆਂ ਗੱਲਾਂ ਕਰਨਗੀਆਂ, ਓਨਾ ਹੀ ਆ ਨੌਜਵਾਨੀ ਜਿਹੜੀ ਸਾਰੀ ਖੜੀ ਆ, ਇਹ ਮੇਰੇ ਨਾਲ ਹੋਰ ਮਜ਼ਬੂਤ ਹੋ ਕੇ ਖੜੂਗੀ, ਕਿਉਂਕਿ ਮੋਦੀ ਸਾਹਿਬ ਦਾ ਨਾਂ ਬੜਾ ਵੱਡਾ ਏ।
ਮੋਦੀ ਸਰਕਾਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਅਬ ਕੀ ਬਾਰ ਚਾਰ ਸੌ ਪਾਰ, ਅਬ ਕੀ ਬਾਰ।
ਇਸ ਵਾਰ
ਨੌਜਵਾਨਾਂ ਦਾ ਠਾਠਾ ਮਾਰਦਾ ਇਕੱਠ ਕੀ ਦਰਸਾ ਰਿਹਾ ਬਿੱਟੂ ਜੀ ਅੱਜ?
ਇਹੀ ਇਹੀ ਇਹ ਕਹਿ ਰਹੇ ਆ ਵੀ ਅਸੀਂ ਮੋਦੀ ਜੀ ਨਾਲ, ਜੇ ਮੋਦੀ ਜੀ ਨੇ ਕੰਮ ਨੇ, ਮੋਦੀ ਜੀ ਦੀ ਇਮਾਨਦਾਰੀ ਆ, ਉਹਦੇ ਕਰਕੇ ਮੋਦੀ ਸਾਹਿਬ ਦੇ ਨਾਲ ਆ। ਤੇ ਮੋਦੀ ਸਾਹਿਬ ਜਿਹੜਾ ਏ ਉਹ ਐਡਾ ਤਕੜਾ ਪ੍ਰਾਈਮ ਮਿਨਿਸਟਰ ਦੇਸ਼ ਦਾ ਪਹਿਲੀ ਵਾਰ ਹੋਇਆ। ਪ੍ਰਾਈਮ ਮਿਨਿਸਟਰ ਬਹੁਤ ਵਧੀਆ ਤੋਂ ਵਧੀਆ ਰਹੇ ਆ, ਪਰ ਐਡਾ ਜਿਹੜਾ ਸਰਜੀਕਲ ਸਟ੍ਰਾਈਕ ਵੀ ਪਾਕਿਸਤਾਨ ਕਰਦਾ, ਜਿਹੜਾ ਸਾਰੇ ਗੁੰਡਿਆਂ ਦੇ ਬਦਮਾਸ਼ਾਂ ਦੇ ਮੂੰਹ ਮੋੜਦਾ, ਜੇ ਜੇ ਪੰਜਾਬ 'ਚ ਅਮਨ ਸ਼ਾਂਤੀ ਆ ਸਕਦੀ ਆ ਪ੍ਰੋਪਰ, ਤਾਂ ਉਹ ਮੋਦੀ ਸਾਹਿਬ ਦੇ ਫੁੱਲ ਜਿੱਤਣ ਨਾਲ ਹੀ ਆ ਸਕਦੀ ਆ।
ਅਰਵਿੰਦ ਕੇਜਰੀਵਾਲ ਜੀ ਦਾ ਕਹਿਣਾ ਹਜ਼ਾਰ ਰੁਪਈਆ ਦਿੱਤਾ ਜਾਏਗਾ ਮਹਿਲਾਵਾਂ ਨੂੰ ਜਲਦੀ, ਕੀ ਕਹਿਣਾ ਚਾਹੋਗੇ?
ਠੀਕ ਹੈ ਜੀ, ਇੱਕ ਮਿੰਟ, ਇੱਕ ਮਿੰਟ,
ਮੈਂ ਮੈਂ ਇਹ ਸਾਰਿਆਂ ਨੂੰ ਕਹਿ ਰਿਹਾ, ਹਰ ਮਾਵਾਂ ਭੈਣਾਂ ਨੂੰ ਵੀ ਆਪਣੇ ਹਰ ਮਹੱਲੇ ਤੇ ਆਪਣਾ ਆਪਣਾ ਬੈਨਰ ਲਾ ਦਿਓ ਤੇ ਘਰਾਂ ਤੇ ਵੀ ਭਾਈ ਸਾਡੀ ਬੈਲ, ਸਾਡਾ ਕੁੰਡਾ ਤਦ ਖੜਕਾਇਓ, ਸਾਡੀ ਗੱਲ ਤਦ ਕਰਿਓ।
ਨਾਲ ਹੀ ਆ ਜਾਓ, ਨਾਲ ਹੀ ਆ ਜਾਓ।
ਇੱਕ ਜੇ ਮੇਰੀ ਮਾਂ ਵਾ, ਉਹਦਾ ਪੱਚੀ ਹਜ਼ਾਰ, ਪੱਚੀ ਮਹੀਨੇ ਦਾ ਪੱਚੀ ਹਜ਼ਾਰ ਬਣ ਗਿਆ, ਜੇ ਨਾਲ ਧੀ ਆ ਤੇ ਪੰਜਾਹ ਹਜ਼ਾਰ ਹੋ ਗਿਆ, ਤੇ ਜੇ ਸੱਸ ਵੀ ਨੂੰਹ ਵੀ ਆ ਤੇ ਪਝੱਤਰ ਹਜ਼ਾਰ, ਪੱਚੀ ਸੌ ਇਹਨਾਂ ਨੇ ਪੈਨਸ਼ਨ ਕਹੀ ਸੀ, ਪੰਦਰਾਂ ਸੌ, ਹਜ਼ਾਰ ਹਜ਼ਾਰ ਉਹਦਾ ਪੱਚੀ ਲੱਖ ਰੁਪਈਆ ਤਕਰੀਬਨ ਇੱਕ ਘਰ ਦਾ ਬਣਿਆ। ਅਸੀਂ ਇਹ ਸਾਰੇ ਮੱਲਾਂ ਦੇ ਮੂਹਰੇ ਬੈਨਰ ਲਾਉਣਾਗੇ ਵੀ ਭਾਈ ਆਮ ਆਦਮੀ ਵਾਲੇ ਕੈਂਡੀਡੇਟ ਤੇ ਉਹਨਾਂ ਨੂੰ ਵੋਟ ਮੰਗਣ ਵਾਲਾ ਤਾਂ ਵੜਿਓ ਜੇ ਪਹਿਲਾਂ ਹਰ ਘਰ ਨੂੰ ਪੰਜਾਹ ਹਜ਼ਾਰ ਤੇ ਲੱਖ ਰੁਪਈਆ ਜਿਹੜਾ ਉਹਨਾਂ ਦਾ ਡਿਊ ਆ ਉਹ ਦੇ ਦਿਓ। ਲੋਕੀ ਵੀ ਇਹ ਗੱਲ ਪੰਜ ਸਾਲ ਬਾਅਦ ਨਾ ਸੋਚਿਆ ਕਰਨ ਵੀ ਪੰਜ ਸਾਲ ਬਾਅਦ ਬਦਲਾ ਲਵਾਂਗੇ, ਹੁਣੀ ਮੌਕਾ ਏ, ਹੁਣ ਕਿਉਂ ਨਹੀਂ? ਫਿਰ ਤਾਂ ਪੰਜ ਸਾਲ ਬਾਅਦ ਤੋਂ ਲੋਕਾਂ ਨੇ ਹਟਾਈ ਦੇਣੇ ਆ। ਜਿਹੜਾ ਝੂਠੇ ਵਾਅਦੇ ਕੀਤੇ ਆ ਉਹਨਾਂ ਨੂੰ ਹੁਣ ਪੁੱਛਣ ਦਾ ਮੌਕਾ।
ਅੱਜ ਸਾਡੇ ਮੈਂਬਰ ਆਫ ਪਾਰਲੀਮੈਂਟ ਤੇ ਆਉਣ ਵਾਲੇ ਵੀ member of parliament Ravneet Bittu ji ਦੀ ਸਾਡੇ ਸ਼ਿਵ ਸ਼ਿਵਪੁਰੀ ਮੰਡਲ ਦੇ ਅਧਿਅਕਸ਼ ਅਸ਼ੋਕ ਰਾਣਾ ਜੀ ਵੱਲੋਂ ਮੀਟਿੰਗ ਕੀਤੀ ਗਈ। ਤੁਸੀਂ ਦੇਖ ਸਕਦੇ ਹੋ, ਮੀਟਿੰਗ ਨਹੀਂ ਉਹ ਰੈਲੀ ਨਹੀਂ, ਉਹ ਰੈਲਾ ਬਣ ਗਿਆ। ਇੰਨਾ ਯੂਥ ਇੱਥੇ ਆਇਆ, ਇੰਨੇ ਬਜ਼ੁਰਗ ਸਾਡੇ ਮਾਤਾ ਭੈਣਾਂ ਸਭ ਸਾਰੇ ਇੱਥੇ ਮਿਲ ਜੁਲ ਕੇ ਆਏ। ਇੱਥੋਂ ਪਤਾ ਚੱਲਦਾ ਵੀ ਹਵਾ ਕਿਸ ਸਾਈਡ ਦੀ ਆ। ਹਵਾ ਭਾਰਤੀ ਜਨਤਾ ਪਾਰਟੀ ਵੱਲ ਆ, ਸ਼੍ਰੀ ਨਰਿੰਦਰ ਮੋਦੀ ਦੇ ਹੱਕ ਦੇ ਵਿੱਚ ਇਸ ਟਾਈਮ ਲੁਧਿਆਣਾ ਚੱਲ ਰਿਹਾ ਹੈ ਤੇ Ravneet Bittu ਜੀ ਨੂੰ ਜਿਤਾ ਕੇ ਅਸੀਂ ਸੈਂਟਰ ਭੇਜਾਂਗੇ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ ਅਤੇ ਜੈ ਸ਼੍ਰੀ ਰਾਮ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਸਾਰੇ ਹੀ ਮੇਰੇ ਸਤਿਕਾਰਯੋਗ ਭਰਾ ਜਿੰਨੇ ਵੀ ਅੱਜ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ। ਅੱਜ ਦੇਖੋ ਤੁਸੀਂ, ਲੋਕ ਸਭਾ ਚੁਣਾਵ ਆਪਣੇ ਸਿਰ ਤੇ ਹੈ ਜੀ। ਬਹੁਤ ਹੀ ਚਾਅ ਨਾਲ ਅਤੇ ਉਤਸ਼ਾਹ ਨਾਲ ਆਪਣਾ ਯੂਥ ਸਾਡੀ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਰਿਹਾ ਜੀ। ਦਿਨ ਪਰ ਦਿਨ ਨਵੀਆਂ ਹੜ੍ਹ ਵਾਂਗ, ਇੱਕ ਸੁਨਾਮੀ ਵਾਂਗ ਜੁਆਇਨਿੰਗਾਂ ਹੋ ਰਹੀਆਂ ਨੇ ਭਾਰਤੀ ਜਨਤਾ ਪਾਰਟੀ ਵਿੱਚ, ਜੋ ਕਿ ਆਉਣ ਵਾਲੇ ਇਲੈਕਸ਼ਨਾਂ ਨੂੰ ਇੱਕ ਬਹੁਤ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਇੱਥੋਂ ਦੀ ਲੋਕ ਸਭਾ ਜਿੱਤ ਕੇ Ravneet Bittu ਜੀ ਆਪਣਾ ਮੋਤੀ ਪੰਜਾਬ ਤੋਂ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ 'ਚ ਪਾਉਣਗੇ। ਤੇ ਅਸੀਂ ਯੂਥ ਵੱਲੋਂ ਸਾਰੇ ਲੁਧਿਆਣੇ ਸ਼ਹਿਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਡਾ ਯੂਥ ਲੁਧਿਆਣਾ ਸ਼ਹਿਰ ਵਾਸੀਆਂ ਲਈ ਦਿਨ ਰਾਤ ਮਿਹਨਤ ਕਰੇਗਾ। ਤੁਸੀਂ ਸਾਨੂੰ ਵੱਧ ਚੜ੍ਹ ਕੇ ਸਪੋਰਟ ਕਰੋ ਰਵਨੀਤ ਸਿੰਘ ਬਿੱਟੂ ਜੀ ਨੂੰ, ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ, ਤਾਂ ਜੋ ਅਸੀਂ ਲੁਧਿਆਣੇ ਸ਼ਹਿਰ ਦੇ ਇੱਕ ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ ਹਰ ਤਬਕੇ ਦੇ ਵੱਧ ਚੜ੍ਹ ਕੇ ਕੰਮ ਕਰਾ ਸਕੀਏ। ਅਸੀਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਵਚਨਾਂ ਤੇ, ਆਪਣੇ ਕੰਮ ਤੇ ਖਰੇ ਉਤਰਾਂਗੇ। ਦੇਖ ਹੀ ਰਹੇ ਹੋ ਜੀ ਤੁਸੀਂ, ਅੱਜ ਇਸ ਇਲਾਕੇ ਤੋਂ ਸੈਂਕੜੇ ਦੀ ਗਿਣਤੀ ਦੇ ਵਿੱਚ ਯੂਥ ਸ਼ਾਮਲ ਹੋਇਆ, ਜਿਹੜੇ ਵੱਖ-ਵੱਖ ਪਾਰਟੀਆਂ 'ਚ ਕੰਮ ਕਰਦੇ ਸੀ। ਇਹ ਪਾਰਟੀ ਜਿਹੜੀ ਆਈ ਹੈ ਨਾ ਜੀ ਬਦਲਾਵ ਬਦਲਾਵ ਦਾ ਨਾਂ ਲੈ ਕੇ, ਇਹਦਾ ਬਦਲਾਵ ਤਾਂ ਗੁੰਡਾ ਰਾਜ ਸੀਗਾ ਜੀ। ਅੱਜ ਕੱਲ੍ਹ ਲੁਧਿਆਣਾ ਇੰਡਸਟਰੀ ਹੈ, ਸ਼ਹਿਰ ਦੀ ਇੰਡਸਟਰੀ ਪੂਰੇ ਪੰਜਾਬ ਦੀ ਹੱਬ ਹੈ। ਇੱਥੇ ਲੁੱਟ ਖੋਹ ਅੱਜ ਤੱਕ ਨਹੀਂ ਹੁੰਦੀ ਸੀ ਵਪਾਰੀਆਂ ਨਾਲ, ਜਿਹੜੀ ਕਿ ਦਿਨ ਰਾਤ ਚੱਲ ਰਹੀ ਹੈ। ਇੱਕ ਫੋਨ ਆ ਜਾਂਦਾ ਜੀ ਵਪਾਰੀ ਨੂੰ, ਹਾਂਜੀ ਸਵੇਰੇ ਇੰਨੇ ਪੈਸੇ ਪਹੁੰਚਾ ਦਿਓ। ਵਪਾਰੀ ਵਿਚਾਰਾ ਕੀ ਕਰੂਗਾ? ਮੈਨੂੰ ਇਹਨੂੰ ਦੱਸੋ ਨਾ, ਵਪਾਰੀ ਵਿਚਾਰਾ ਕੀ ਕਰੂਗਾ? ਤੁਸੀਂ ਜਾ ਕੇ ਮਾੜਾ ਫੈਕਟਰੀਆਂ ਵਾਲੇ ਕੋਲ ਪੁੱਛੋ ਤਾਂ ਸਹੀ, ਉਹਨਾਂ ਨੂੰ ਡੇਲੀ ਕਾਲ ਆ ਰਹੀ ਹੈ ਜੀ। ਇੱਦਾਂ ਦੀ ਕੋਈ ਗੱਲ ਨਹੀਂ ਹੈ। ਭਾਰਤੀ ਜਨਤਾ ਪਾਰਟੀ ਆਪਾਂ ਲੁਧਿਆਣੇ ਤੋਂ ਜਿਤਾਵਾਂਗੇ। ਇਹ ਫਰੋਤੀ ਵਾਲਾ ਸਿਸਟਮ, ਇਹ ਗੁੰਡਾਗਰਦੀ ਦਾ ਸਿਸਟਮ, ਇਹ ਚੋਰ ਠੱਗੀ ਰਿਸ਼ਵਤਖੋਰੀ ਦਾ ਸਿਸਟਮ ਅਸੀਂ ਬੰਦ ਕਰਕੇ ਦਿਖਾਵਾਂਗੇ। ਨਾਲੇ ਇੱਕ ਗੱਲ ਹੋਰ, ਇਹ ਯੂਥ ਸਾਰਾ ਕਹਿੰਦੇ ਸੀ ਅਸੀਂ ਦੋ ਮਹੀਨੇ 'ਚ, ਦਸ ਦਿਨਾਂ 'ਚ, ਕੁਝ ਮਹੀਨਿਆਂ 'ਚ ਨਸ਼ਾ ਖਤਮ ਕਰ ਦਾਂਗੇ। ਢਾਈ ਪੱਚੀ ਮਹੀਨੇ ਬੀਤ ਗਏ, ਅੱਜ ਸਰਕਾਰ ਨੂੰ ਨਸ਼ਾ ਖਤਮ ਹੋ ਗਿਆ ਜੀ? ਅਸੀਂ ਨਹੀਂ ਕਹਿੰਦੇ ਅਸੀਂ ਇੰਨੇ ਦਿਨਾਂ 'ਚ ਕਰ ਦਾਂਗੇ। ਤੁਸੀਂ ਸਾਡੀ ਸਰਕਾਰ ਲਿਆਓ, ਅਸੀਂ ਕਰਕੇ ਦਿਖਾਵਾਂਗੇ, ਫੇਰ ਦੱਸਾਂਗੇ ਅਸੀਂ ਇੰਨੇ ਚਿਰ 'ਚ ਕੀਤਾ। ਉਦੋਂ ਤੁਸੀਂ ਮੀਡੀਆ ਦੇ ਮਾਧਿਅਮ ਰਾਹੀਂ ਸਾਡੇ ਯੂਥ ਨੂੰ ਪੁੱਛਿਓ ਕਿ ਹਾਂਜੀ ਕਿ ਨਸ਼ਾ ਖਤਮ ਹੋਇਆ ਕਿ ਨਹੀਂ ਹੋਇਆ। ਅਸੀਂ ਕਰਕੇ ਦਿਖਾਵਾਂਗੇ। ਅਸੀਂ ਲੁਧਿਆਣੇ ਸ਼ਹਿਰ ਦੇ ਵਸਿੰਦੇ ਹਾਂ। ਆ ਸਾਰਾ ਯੂਥ ਹੜ੍ਹ ਵਗਿਆ ਪਿਆ। ਤੁਹਾਨੂੰ ਦੱਸਦੇ ਹਾਂ, ਇਸ ਵਾਰੀ ਚੁਣਾਵੀ ਚੁਣਾਵਾਂ ਦੇ ਬਾਅਦ ਪਤਾ ਲੱਗੂਗਾ ਕਿ ਯੂਥ ਕੀ ਪਾਵਰ ਹੈ। ਜੈ ਸ਼੍ਰੀ ਰਾਮ ਅਤੇ ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।